ਮੇਰਠ ਵਾਲਾ ਨੀਲੇ ਡਰਮ ਵਾਲਾ ਕਾਂਡ ਮੇਰਾ ਖਿਆਲ ਵੀ ਤੁਹਾਡੇ ਚੇਤੇ ਦੇ ਵਿੱਚੋਂ ਹਾਲੇ ਤੱਕ ਵਿਸਰਿਆ ਨਹੀਂ ਹੋਣਾ। ਇੱਕ ਔਰਤ ਨੇ ਆਪਦੇ ਆਸ਼ਿਕ ਦੇ ਚੱਕਰ ਦੇ ਵਿੱਚ ਕਿਵੇਂ ਘਰ ਵਾਲੇ ਨੂੰ ਮਾਰ ਦਿੱਤਾ, ਉਹਨੂੰ ਡਰਮ ਦੇ ਵਿੱਚ ਸੁੱਟ ਦਿੱਤਾ, ਉਹਦੇ ਵਿੱਚ ਸੀਮੈਂਟ ਪਾ ਦਿੱਤਾ, ਫਿਰ ਪ੍ਰੇਮੀ ਨਾਲ ਘੁੰਮਣ ਚਲੇ ਗਈ। ਜਦੋਂ ਤੱਕ ਮੁੜ ਕੇ ਆਈ ਆ ਬਿਲਕੁਲ ਬੇਪਰਵਾਹ ਹੋ ਕੇ ਘੁੰਮੀ ਆ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ, ਕਿਸੇ ਨੂੰ ਮਾਰਿਆ ਹੀ ਨਹੀਂ ਹੁੰਦਾ, ਕੋਈ ਚੱਕਰ ਹੀ ਨਹੀਂ ਹੁੰਦਾ, ਕੋਈ ਡਰ ਹੀ ਨਹੀਂ ਹੁੰਦਾ। ਜਦੋਂ ਤੱਕ ਮੁੜ ਕੇ ਆਈ ਆ ਉਦੋਂ ਤੱਕ ਘਰ ਵਾਲਾ ਜਿਹੜਾ ਉਹ ਬੇਪਛਾਣ ਹੋ ਚੁੱਕਿਆ ਸੀ, ਕਿਉਂਕਿ ਸੀਮੈਂਟ ਦੇ ਵਿੱਚ ਫਸ ਗਿਆ ਸੀਗਾ। ਫਿਰ ਇਹ ਜਦੋਂ ਕਿੱਸਾ ਖੁੱਲ੍ਹ ਕੇ ਸਾਹਮਣੇ ਆਇਆ ਤਾਂ ਪ੍ਰੇਮੀ ਤੇ ਇਹ ਔਰਤ ਆ ਜਿਹੜੀ, ਦੋਵੇਂ ਜਾਣੇ ਫੜੇ ਗਏ ਤੇ ਹੁਣ ਇਹ ਦੋਵੇਂ ਜਾਣੇ ਜੇਲ੍ਹ ਦੇ ਵਿੱਚ ਆ। ਕੋਈ ਨਾ ਕੋਈ ਡਰਾਮੇ ਵਾਲੀ ਖਬਰ ਇਹਨਾਂ ਦੀ ਹਾਲੇ ਵੀ ਸਾਹਮਣੇ ਆ ਜਾਂਦੀ ਆ। ਹੁਣ ਇੱਕ ਜਿਹੜੀ ਨਵੀਂ ਖਬਰ ਆਈ ਆ ਇੰਦੌਰ ਵਾਲੀ ਕੁੜੀ ਦੀ, ਜਿਹੜੀ ਕਿ Sonam ਰਘੂਵੰਸ਼ੀ ਆ। ਮੇਰਾ ਖਿਆਲ ਆ ਵੀ ਇਹ ਜਿਹੜੀ ਕਹਾਣੀ ਆ, ਇਹ ਦਰਦਨਾਕ ਕਹਾਣੀ ਜਿਹੜੀ, ਇਹ ਹੌਲਨਾਕ ਕਹਾਣੀ ਆ ਜਿਹੜੀ, ਇਹ ਵੀ ਕਈ ਮਹੀਨਿਆਂ ਤੱਕ ਲੋਕਾਂ ਦੇ ਚੇਤੇ ਦੇ ਵਿੱਚ ਉਕਰੀ ਰਹਿਣੀ ਆ। ਕੋਈ ਔਰਤ ਇੰਨੀ ਖੁੰਖਾਰ ਕਿਵੇਂ ਹੋ ਸਕਦੀ ਹੈ ਕਿ ਗਿਆਰਾਂ ਮਈ ਨੂੰ ਉਹਦਾ ਵਿਆਹ ਹੁੰਦਾ ਰਾਜਾ ਰਘੂਵੰਸ਼ੀ ਦੇ ਨਾਲ, ਇਹ ਰਾਜਾ ਰਘੂਵੰਸ਼ੀ ਦੀ ਹੋ ਜਾਂਦੀ, ਯਾਨੀ ਕਿ Sonam ਰਘੂਵੰਸ਼ੀ ਹੈ ਜਿਹੜੀ ਉਹ ਬਣ ਜਾਂਦੀ ਆ। ਇਹ Sonam ਤੇ ਰਾਜੇ ਦਾ ਵਿਆਹ ਹੋ ਜਾਂਦਾ। ਪਰ ਜਿਹੜੀ Sonam ਆ ਉਹਦਾ ਚੱਕਰ ਜਿਹੜਾ ਪਿਆਰ ਆ ਜਿਹੜਾ ਉਹਦਾ ਹੋਰ ਆ, ਉਹਦਾ ਨਾਂ ਹੈਗਾ ਜੀ ਰਾਜ ਕੁਸ਼ਵਾਹਾ। ਇਹ ਰਾਜ ਦੇ ਨਾਲ ਪਿਆਰ ਵੀ ਕਰਦੀ ਤੇ ਇਹ ਉਹਨੂੰ ਇਹ ਵੀ ਗੱਲ ਕਹਿੰਦੀ ਜੀ ਕਿ ਮੇਰੇ ਬਾਪ ਨੇ ਤੇਰੇ ਨਾਲ ਵਿਆਹ ਵਾਸਤੇ ਮੰਨਣਾ ਨਹੀਂ, ਮੈਂ ਵਿਆਹ ਕਰਵਾਉਣੀ ਆ ਜਿੱਥੇ ਮਾਪੇ ਕਹਿੰਦੇ ਆ, ਮੇਰੇ ਘਰ ਵਾਲੇ ਨੂੰ ਆਪਾਂ ਕਤਲ ਕਰ ਦਿਆਂਗੇ ਤੇ ਜਦੋਂ ਮੈਂ ਵਿਧਵਾ ਹੋ ਗਈ ਮੇਰੇ ਬਾਪ ਨੇ ਮੇਰਾ ਹੱਥ ਤੇਰੇ ਹੱਥ ਦੇ ਵਿੱਚ ਫੜਾ ਦੇਣਾ। ਕਿਉਂਕਿ ਜਿਹੜਾ ਇਹਦਾ ਪ੍ਰੇਮੀ ਆ ਉਹ ਇਹਨਾਂ ਦੇ ਕਾਰਖਾਨੇ ਵਿੱਚ ਇਹਨਾਂ ਦੀ ਜੌਬ ਕਰਦਾ ਹੈਗਾ ਜੀ, ਕਿਉਂਕਿ ਉਹ ਇਹਦੇ ਬਾਪ ਦੇ ਕਾਰਖਾਨੇ ਦੇ ਵਿੱਚ ਜੌਬ ਕਰਦਾ ਹੈਗਾ। ਹੁਣ ਪੁਲਿਸ ਨੇ ਸਾਰੇ ਫੜ ਲਏ ਆ। ਹੋਇਆ ਕੀ ਆ ਅਸਲ ਦੇ ਵਿੱਚ, ਗਿਆਰਾਂ ਮਈ ਨੂੰ ਵਿਆਹ ਹੁੰਦਾ, ਇੱਕੀ ਮਈ ਨੂੰ ਰਾਜਾ ਤੇ Sonam ਦੋਵੇਂ ਜਾਣੇ ਸ਼ਿਲੌਂਗ ਪਹੁੰਚਦੇ ਆ ਮੇਘਾਲਿਆ ਦੇ ਵਿੱਚ ਹਨੀਮੂਨ ਮਨਾਉਣ ਦੇ ਲਈ। ਤੇਈ ਮਈ ਨੂੰ ਪਰਿਵਾਰ ਦੇ ਨਾਲ ਰਾਜਾ ਰਘੂਵੰਸ਼ੀ ਦੀ ਆਖਰੀ ਵਾਰ ਗੱਲ ਹੁੰਦੀ ਆ। ਦੋ ਜੂਨ ਨੂੰ ਰਾਜਾ ਰਘੂਵੰਸ਼ੀ ਦੀ ਲਾਸ਼ ਮਿਲਦੀ ਆ। ਸਤਾਰਾਂ ਦਿਨਾਂ ਤੋਂ ਗਾਇਬ ਜਿਹੜੀ ਆ Sonam ਰਘੂਵੰਸ਼ੀ ਤੇ ਬਾਅਦ ਦੇ ਵਿੱਚ ਉਹ ਗਾਜੀਪੁਰ ਦੇ ਵਿੱਚੋਂ ਮਿਲਦੀ ਹੈ ਇੱਕ ਹੋਟਲ ਦੇ ਉੱਤੇ ਜਾ ਕੇ, ਕਹਿੰਦੀ ਜੀ ਕਿ ਮੈਂ ਤਾਂ ਲੁੱਟੀ ਗਈ ਪੱਟੀ ਗਈ, ਮੇਰੇ ਘਰ ਵਾਲੇ ਨੂੰ ਮਾਰਨ ਪੈ ਗਏ ਲੁੱਟ ਖੋਹ ਕਰਨ ਵਾਲੇ, ਮੈਂ ਮੁਸ਼ਕਿਲ ਨਾਲ ਬਚ ਕੇ ਆਈ ਹਾਂ, ਉਹਨੂੰ ਮਾਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇਸ ਕਤਲਕਾਂਡ ਦਾ ਖੁਲਾਸਾ ਹੋ ਜਾਂਦਾ। ਭਾਰਤ ਵਰਗੇ ਦੇਸ਼ ਦੇ ਵਿੱਚ ਔਰਤ ਬੰਦੇ ਨੂੰ ਮਾਰੇ ਜਾਂ ਬੰਦਾ ਔਰਤ ਨੂੰ ਮਾਰੇ ਜਾਂ ਮਰਵਾ ਦੇਵੇ, ਇਹ ਸੱਚੀ ਮੁੱਚੀ ਅਚੰਭੇ ਵਾਲੀ ਗੱਲ ਆ। ਜਿੱਥੇ ਦੇਵੀਆਂ ਨੂੰ ਪੂਜਦੇ ਆ, ਜਿੱਥੇ ਦੇਵਤਿਆਂ ਦੀ ਗੱਲ ਹੁੰਦੀ ਆ, ਜਿੱਥੇ ਕਿ ਇੱਕ ਦੂਜੇ ਦੇ ਸਤਿਕਾਰ ਦੀ ਗੱਲ ਹੁੰਦੀ ਆ, ਉੱਥੇ ਅੱਡ ਹੋਣਾ ਮਾੜੀ ਗੱਲ ਨਹੀਂ, ਪਰ ਮਰ ਜਾਣਾ ਜਾਂ ਮਾਰ ਦੇਣਾ ਇਹ ਗੱਲ ਸੱਚੀ ਮੁੱਚੀ ਹੈਰਾਨ ਕਰਨ ਵਾਲੀ ਆ। ਹੁਣ ਜਿਹੜੀ Sonam ਆ ਉਹ ਪੁਲਿਸ ਦੇ ਕੋਲੇ ਹਰ ਗੱਲ ਬਕ ਰਹੀ ਆ। ਜਿਹੜਾ ਇਹਦਾ ਪ੍ਰੇਮੀ ਆ ਰਾਜ ਕੁਸ਼ਵਾਹਾ ਉਹ ਹਰ ਗੱਲ ਦੱਸ ਰਿਹਾ। ਜਿਹੜੇ ਤਿੰਨ ਭਾੜੇ ਦੇ ਕਾਤਲ ਆ ਉਹ ਵੀ ਸਾਰੀ ਗੱਲ ਦੱਸ ਰਹੇ ਆ। ਪੰਜਾਂ ਜਣਿਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਅੱਠ ਦਿਨ ਦੇ ਰਿਮਾਂਡ ਦੇ ਉੱਤੇ ਲੈ ਲਿਆ ਗਿਆ। ਇਹਨਾਂ ਦੀ ਚੰਗੀ ਸੇਵਾ ਵੀ ਹੋਊਗੀ, ਇਹਨਾਂ ਦੇ ਕੋਲੋਂ ਕਈ ਹੋਰ ਖੁਲਾਸੇ ਵੀ ਹੋਣਗੇ। ਮਸਲਾ ਕੀ ਆ, ਇਹ ਆਪਦੇ ਘਰ ਵਾਲੇ ਨੂੰ ਕਹਿੰਦੀ ਜੀ ਕਿ ਆਪਾਂ ਚੱਲਦੇ ਘੁੰਮਣ, ਹਨੀਮੂਨ ਤੇ ਚੱਲਦੇ ਸ਼ਿਲੌਂਗ ਦੇ ਵੱਲ। ਆਪਦੇ ਪ੍ਰੇਮੀ ਨੂੰ ਇੱਕ ਸਿਮ ਦਿੰਦੀ ਹੈ ਇਹ ਨਵੀਂ, ਇੱਕ ਸਿਮ ਆਪਣੇ ਕੋਲੇ ਰੱਖ ਲੈਂਦੀ ਹੈ, ਦੋ ਨਵੀਆਂ ਸਿੰਮਾਂ ਲਈਆਂ ਇਹਨੇ।
ਉਹ ਜਿਹੜਾ ਪ੍ਰੇਮੀ ਆ ਰਾਜ ਕੁਸ਼ਵਾਹਾ, ਉਹ ਆਪਦੇ ਤਿੰਨ ਹੋਰ ਸਾਥੀ ਹਾਇਰ ਕਰਦਾ ਵੀ ਆਪਾਂ ਜਾਣਾ ਹੈਗਾ ਜੀ ਸ਼ਿਲੌਂਗ ਦੇ ਵੱਲ ਤੇ ਆਪਾਂ ਕੰਡਾ ਕੱਢ ਕੇ ਆਉਣਾ, ਪੈਸੇ ਮਿਲਣਗੇ ਇੰਨੇ। ਪੰਜਾਹ ਹਜ਼ਾਰ ਰੁਪਇਆ ਉਹ ਪਹਿਲਾਂ ਦੇ ਕੇ ਜਾਂਦੀ, ਯਾਨੀ ਕਿ Sonam ਜਿਹੜੀ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਫੜਾ ਜਾਂਦੀ ਆ। ਜਿਹੜੀ ਥਾਂ ਦੇ ਉੱਤੇ ਹੋਟਲ ਦੇ ਵਿੱਚ ਇਹ ਮੀਆਂ ਬੀਵੀ ਰਹਿੰਦੇ ਆ, ਯਾਨੀ ਕਿ ਰਾਜ ਤੇ ਰਾਜ ਰਘੂਵੰਸ਼ੀ ਤੇ ਉਧਰ ਜਿਹੜਾ ਹੈਗਾ Sonam, ਇਹ ਜਿਹੜੇ ਹੋਟਲ ਦੇ ਵਿੱਚ ਦੋਵੇਂ ਜਣੇ ਰਹਿੰਦੇ ਆ ਉਹਦੇ ਤੋਂ ਕਿਲੋਮੀਟਰ ਸਵਾ ਕਿਲੋਮੀਟਰ ਦੂਰ ਆ ਜਿਹੜੇ ਉਹ ਤਿੰਨੇ ਉਹ ਕਾਤਲ ਵੀ ਰਹਿੰਦੇ ਆ। ਪਰ ਜਦੋਂ ਇਹਨਾਂ ਨੇ ਟ੍ਰੇਨ ਫੜਨੀ ਆ ਰਾਜ ਕੁਸ਼ਵਾਹਾ ਨੇ ਤੇ ਉਹਦੇ ਬਾਕੀ ਸਾਥੀਆਂ ਨੇ, ਉਦੋਂ ਉਹ ਆਪ ਨਹੀਂ ਟ੍ਰੇਨ ਫੜਦਾ, ਉਹ ਆਪ ਰੇਲ ਗੱਡੀ ਦੇ ਵਿੱਚ ਨਹੀਂ ਬੈਠਦਾ, ਯਾਨੀ ਕਿ ਇਸ ਕੁੜੀ ਦਾ ਪ੍ਰੇਮੀ ਉਹ ਤਿੰਨੇ ਆਪਦੇ ਦੋਸਤਾਂ ਨੂੰ ਭੇਜ ਦਿੰਦਾ। ਉਹ ਆਪਸ ਦੇ ਵਿੱਚ ਪਹਿਲਾਂ ਹੀ ਮਿਲੇ ਆ, ਯਾਨੀ ਕਿ Sonam ਤੇ ਰਾਜ ਕੁਸ਼ਵਾਹਾ ਪ੍ਰੇਮੀ ਦੇ ਦੋਸਤ ਆ ਜਿਹੜੇ ਇਹ ਪਹਿਲਾਂ ਆਪਸ ਦੇ ਵਿੱਚ ਮਿਲੇ ਆ। ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇੱਕ ਪਹਾੜੀ ਦੇ ਉੱਤੇ ਆਪਦੇ ਘਰ ਵਾਲੇ ਨੂੰ ਲੈ ਕੇ ਜਾਂਦੀ ਆ ਰਾਜਾ ਰਘੂਵੰਸ਼ੀ ਨੂੰ, ਉਸ ਥਾਂ ਦੇ ਉੱਤੇ ਫਿਰ ਜਾ ਕੇ ਕਤਲ ਕਰਵਾਉਂਦੀ ਆ। ਵਿਸ਼ਾਲ ਨੇ ਪਹਿਲਾਂ ਟੱਕ ਮਾਰਿਆ ਉਹਦੇ ਸਿਰ ਦੇ ਵਿੱਚ ਕੁਹਾੜੀ ਦੇ ਨਾਲ ਤੇ ਬਾਅਦ ਦੇ ਵਿੱਚ ਮੂਹਰੋਂ ਵੀ ਸਿਰ ਤੇ ਵਾਰ ਹੁੰਦੇ, ਪਿੱਛੋਂ ਵੀ ਸਿਰ ਦੇ ਉੱਤੇ ਵਾਰ ਹੁੰਦੇ ਆ। ਫਿਰ ਇਹ ਜਿਹੜੀ ਲਾਸ਼ ਆ ਖੱਡ ਦੇ ਵਿੱਚ ਸੁੱਟ ਦਿੰਦੇ ਆ। ਤੇ ਇੰਨੀ ਬੇਪਰਵਾਹ ਔਰਤ ਆ ਵੀ ਟ੍ਰੇਨ ਫੜ ਕੇ ਇੱਕ ਤੋਂ ਦੂਜੀ ਥਾਂ ਤੇ ਆ ਗਈ, ਦੂਜੀ ਤੋਂ ਤੀਜੀ ਥਾਂ ਦੇ ਉੱਤੇ ਆ ਗਈ, ਫਿਰ ਪ੍ਰੇਮੀ ਦੇ ਨਾਲ ਰੁਕਦੀ ਆ, ਫਿਰ ਕੁਝ ਹੋਰ ਤੇ ਫਿਰ ਕੁਝ ਹੋਰ। ਤੇ ਹੁਣ ਇਹ ਕਹਾਣੀ ਇਸ ਰੂਪ ਦੇ ਵਿੱਚ ਖੁੱਲ੍ਹ ਕੇ ਆਈ ਆ ਵੀ ਇਹਨੇ ਆਪਦੇ ਘਰ ਵਾਲੇ ਨੂੰ ਮਰਵਾਇਆ ਇਸ ਕਰਕੇ ਕਿਉਂਕਿ ਪਤਾ ਨਾ ਲੱਗੇ ਵੀ ਭਾਈ ਹੋਇਆ ਕੀ ਆ, ਖੱਡ ਦੇ ਵਿੱਚ ਸੁੱਟਿਆ, ਬੇਪਛਾਣ ਜਿਹੀ ਲਾਸ਼ ਹੋ ਗਈ ਆ, ਪਤਾ ਹੀ ਨਹੀਂ ਲੱਗੇ ਬਣ ਕੀ ਗਿਆ। ਸ਼ਾਤਰ ਬਹੁਤ ਆ, ਸ਼ੈਤਾਨ ਬਹੁਤ ਆ, ਇਹਨੂੰ ਲੱਗਦਾ ਸੀ ਕਿ ਮੈਂ ਬਚ ਜਾਣਾ, ਪਰ ਇਹ ਬਚ ਨਹੀਂ ਸਕੀ। ਹੁਣ ਜਿਹੜਾ ਪਰਿਵਾਰ ਆ, ਜਿਹੜਾ ਕੁੜੀ ਦਾ ਪਰਿਵਾਰ ਆ ਤੇ ਜਿਹੜਾ ਮੁੰਡੇ ਦਾ ਪਰਿਵਾਰ ਆ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ। ਲੰਘੇ ਕੱਲ ਇਸ Sonam ਦਾ ਭਰਾ ਜਿਹੜਾ ਗੋਬਿੰਦ, ਉਹ ਆਪਣੇ ਜੀਜੇ ਦੇ ਘਰ ਦੇ ਵਿੱਚ ਆਇਆ ਤੇ ਉੱਥੇ ਬਜ਼ੁਰਗਾਂ ਦੇ ਗਲ ਲੱਗ ਕੇ ਭੁੱਬਾਂ ਮਾਰ-ਮਾਰ ਕੇ ਰੋਇਆ ਤੇ ਇਹ ਗੱਲ ਕਹੀ ਆ ਕਿ ਮੇਰੀ ਭੈਣ ਨੇ ਗਲਤੀ ਕੀਤੀ ਆ, ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ, ਉਮਰ ਭਰ ਦੀ ਸਜ਼ਾ ਇਹਨੂੰ ਮਿਲਣੀ ਚਾਹੀਦੀ ਆ। ਅਦਾਲਤ ਦੇ ਵੱਲੋਂ ਕਤਲ ਦੇ ਪਰਚੇ ਦਰਜ ਜਿਹੜੇ ਕੀਤੇ ਗਏ ਆ ਪੁਲਿਸ ਦੇ ਵੱਲੋਂ, ਅਦਾਲਤ ਨੇ ਉਹਦੇ ਤੇ ਕਾਰਵਾਈ ਕਰਨੀ ਕਰਨੀ ਆ। ਉਹ ਕਿੰਨੀ ਦੇਰ ਚ ਕਾਰਵਾਈ ਹੁੰਦੀ ਹੈ ਸਮਾਂ ਦੱਸੂਗਾ। ਪਰ ਸਾਡੇ ਸਮਾਜ ਦੇ ਵਿੱਚ ਹੋਈ ਕੀ ਕੀ ਜਾਂਦਾ, ਸਾਡੇ ਸਮਾਜ ਦੇ ਵਿੱਚ ਬੰਦਾ ਬੰਦੇ ਨੂੰ ਮਾਰਨ ਲੱਗਾ ਮਿੰਟ ਲਾਉਂਦਾ, ਔਰਤ ਬੰਦੇ ਨੂੰ ਮਾਰਨ ਲੱਗੀ ਮਿੰਟ ਲਾਉਂਦੀ ਆ, ਬੰਦਾ ਔਰਤ ਨੂੰ ਮਰਵਾ ਦਿੰਦਾ। ਜਿਵੇਂ ਫਿਲਮਾਂ ਦੇ ਵਿੱਚ ਆਪਾਂ ਗੱਲ ਸੁਣਦੇ ਹੁੰਦੇ ਸੀ ਕਿ ਭਾੜੇ ਦੇ ਕਾਤਲ ਲਿਜਾ ਕੇ ਫਲਾਣੇ ਨੇ ਇਉਂ ਕਰਤਾ, ਗੁੰਡੇ ਬਦਮਾਸ਼ ਆ ਜਿਹੜੇ ਉਹ ਇਉਂ ਕਰ ਦਿੰਦੇ ਆ। ਅੱਜ ਕੱਲ੍ਹ ਤਾਂ ਇਹਦਾ ਮਤਲਬ ਇਹ ਹੈ ਜੀ ਕਿ ਹਰ ਸ਼ਹਿਰ ਮੁਹੱਲੇ ਦੇ ਵਿੱਚ ਕਈ ਕਈ ਗੁੰਡੇ ਬੈਠੇ ਆ, ਬੰਦਾ ਬੰਦੇ ਨੂੰ ਕਦੋਂ ਮਾਰ ਦੇਵੇ ਇਸ ਗੱਲ ਦਾ ਪਤਾ ਹੀ ਨਹੀਂਗਾ। ਭਾਰਤ ਦੇ ਵਿੱਚ ਆਸ਼ਕੀ ਦੇ ਕਿੱਸਿਆਂ ਦੇ ਵਿੱਚ ਦੂਜੇ ਨੂੰ ਮਰਵਾ ਦੇਣਾ ਜਾਂ ਖੁਦ ਮਰ ਜਾਣਾ ਇਹ ਨਵੀਂ ਗੱਲ ਨਹੀਂ ਆ, ਪਰ ਇਹ ਇੱਕ ਨਵੀਂ ਗੱਲ ਆ ਵੀ ਭਾਈ ਬੰਦਾ ਆਪਦੀ ਘਰਵਾਲੀ ਨਾਲ ਰਹਿਣਾ ਨਹੀਂ ਚਾਹੁੰਦਾ ਤੇ ਫਿਰ ਇੱਕ ਕਹਾਣੀ ਸਿਰਜਦਾ ਤੇ ਮਰਵਾ ਦਿੰਦਾ ਕਿਸੇ ਤੋਂ। ਔਰਤ ਆਪਦੇ ਬੰਦੇ ਨਾਲ ਨਹੀਂ ਰਹਿਣਾ ਚਾਹੁੰਦੀ ਤੇ ਕਹਾਣੀ ਸਿਰਜਦੀ ਆ, ਭਾੜੇ ਦੇ ਕਾਤਲਾਂ ਦੇ ਕੋਲੋਂ ਉਹਦਾ ਕਤਲ ਕਰਵਾ ਦਿੰਦੇ ਆ। ਗੱਲ ਹਰ ਖੁੱਲ੍ਹ ਜਾਣੀ ਹੁੰਦੀ ਆ।
ਜੇ ਇਹ Sonam ਵਾਲਾ ਕਿੱਸਾ ਹੁਣ ਨਾ ਖੁੱਲਦਾ, ਮਹੀਨਾ ਠਹਿਰ ਕੇ ਖੁੱਲ ਜਾਂਦਾ, ਪਰ ਕਦੇ ਕਤਲ ਵਾਲੀ ਗੱਲ ਵੀ ਲੁਕੀ ਛੁਪੀ ਰਹੀ ਹੈ। ਇਹ ਗੱਲਾਂ ਖੁੱਲ ਜਾਣੀਆਂ ਹੁੰਦੀਆਂ। ਪਰ ਤੁਸੀਂ ਦੇਖੋ ਵੀ ਲੋਕਾਂ ਦਾ ਦਿਮਾਗ ਕੈਸਾ, ਨਾ ਉਹਨਾਂ ਨੂੰ ਕਿਸੇ ਗੱਲ ਦਾ ਕੋਈ ਡਰ ਆ, ਨਾ ਕਾਨੂੰਨ ਦਾ ਫਿਕਰ ਆ। ਉਹਨਾਂ ਨੂੰ ਇਹ ਲੱਗਦਾ ਜੀ ਕਿ ਜਿਹੜੀ ਗੱਲ ਅਸੀਂ ਸੋਚਦੇ ਹਾਂ ਇਸ ਤੋਂ ਵੱਡੀ ਗੱਲ ਕਦੇ ਹੋਣੀ ਨਹੀਂ। ਅਸੀਂ ਜਿੰਨੇ ਤੇਜ਼ ਆ, ਜਿੰਨੇ ਅਸੀਂ ਚਤਰ ਆ, ਇਸ ਤੋਂ ਵੱਡੀ ਚਤਰਾਈ ਕਦੇ ਕੋਈ ਕਰ ਨਹੀਂ ਸਕਦਾ। ਅਸੀਂ ਸਾਰਾ ਕੁਝ ਕਰਕੇ ਵੀ ਬਚਣ ਦਾ ਵੱਲ ਜਾਣਦੇ, ਢੰਗ ਜਾਣਦੇ, ਸਾਨੂੰ ਕੋਈ ਫੜ ਨਹੀਂ ਸਕਦਾ, ਪਰ ਫੜੇ ਜਾਂਦੇ ਆ। ਇਹੋ ਜਿਹੇ ਲੋਕ ਪੁੱਠੇ ਟੰਗਣੇ ਚਾਹੀਦੇ, ਭਾਵੇਂ ਔਰਤ ਹੋਵੇ ਤੇ ਭਾਵੇਂ ਮਰਦ ਹੋਵੇ। ਮੈਂ ਕੱਲ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ, ਨਹੀਂ ਬਣਦੀ ਤਾਂ ਮਰਨਾ ਜਾਂ ਮਾਰਨਾ ਕਿਉਂ ਆ, ਅੱਡ ਹੋ ਜਾਓ। ਕੋਈ ਲਿਖਿਆ ਥੋੜੀ ਦੇਣਾ ਵੀ ਭਾਈ ਆਪਾਂ ਰਹਿਣਾ ਵੀ ਇਕੱਠੇ ਹੀ ਆ ਤੇ ਨਿੱਤ ਖਪਣਾ ਵੀ ਆ, ਅੱਡ ਹੋ ਜਾਓ, ਪਰ ਕਿਸੇ ਨੂੰ ਮਾਰਨ ਦਾ ਕੋਈ ਹੱਕ ਨਹੀਂਗਾ। ਹੁਣ ਇਹ ਗੱਲ ਕਹਿੰਦੀ ਹੈ ਵੀ ਭਾਈ ਮੇਰੇ ਬਾਪ ਨੇ ਤੇ ਮੇਰੇ ਪ੍ਰੇਮੀ ਦੇ ਹੱਥ ਦੇ ਵਿੱਚ ਮੇਰਾ ਹੱਥ ਨਹੀਂ ਸੀ ਦੇਣਾ, ਤੇ ਹੁਣ ਬਾਪ ਆ ਜਿਹੜਾ ਉਹ ਵਿਰਵਰ ਕਰਦਾ ਰਹੂਗਾ ਸਾਰੀ ਉਮਰ ਵੀ ਧੀ ਨੇ ਕਰਤੂਤ ਐਸੀ ਕੀਤੀ ਹੈ ਤੇ ਹੁਣ ਉਹਦੀ ਬਹੁਤ ਜ਼ਿੰਦਗੀ ਬਚੂਗੀ। ਇਹ ਪੰਜਾਬ ਦੇ ਵਿੱਚ ਵੀ ਹੁੰਦਾ। ਆਹ ਦੇਖੋ ਜੀ, ਹੁਣ ਗਿੱਦੜਬਾਹਾ ਦੇ ਇੱਕ ਪਿੰਡ ਤੋਂ ਖਬਰ ਆਈ ਹੈ, ਕੁਛ ਮਹੀਨੇ ਪਹਿਲਾਂ ਵਿਆਹ ਹੋਇਆ ਤੇ ਨੂੰਹ ਨੇ ਸਾਰੇ ਟੱਬਰ ਨੂੰ ਆਟੇ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਗੁੰਨ ਕੇ ਰੋਟੀਆਂ ਬਣਾ ਕੇ ਖਵਾਤੀਆਂ, ਤੇ ਉਹਦੇ ਪਿੱਛੇ ਪਤਾ ਨਹੀਂ ਕੋਈ ਲੜਾਈ ਸੀ ਜਾਂ ਕੋਈ ਹੋਰ ਕਿਸੇ ਦਾ ਚੱਕਰ ਸੀ, ਉਹਦੇ ਵਿੱਚ ਘਰ ਵਾਲਾ ਤੇ ਸੱਸ ਦੋਵੇਂ ਜਣੇ ਮਰ ਗਏ ਆ ਤੇ ਆਪ ਹਸਪਤਾਲ ਦੇ ਵਿੱਚ ਦਾਖਲ ਆ। ਇੱਥੇ ਪੰਜਾਬ ਦੇ ਵਿੱਚ ਵੀ ਤਾਂ ਕੁਝ ਹੋਈ ਜਾਂਦਾ। ਕਦੇ ਯੂਪੀ ਦੀ ਖਬਰ, ਕਦੇ ਬਿਹਾਰ ਦੀ ਖਬਰ, ਕਦੇ ਮੇਰਠ ਦੀ ਖਬਰ, ਕਿਸੇ ਹੋਰ ਥਾਂ ਦੀ, ਕਦੇ ਕਿਸੇ ਹੋਰ ਥਾਂ ਦੀ, ਕਦੇ ਕਿਸੇ ਹੋਰ ਥਾਂ ਦੀ, ਲੂੰ ਕੰਡਾ ਖੜਾ ਕਰਨ ਵਾਲੀਆਂ ਖਬਰਾਂ। Sonam ਹੁਣ ਡੁਸਕਦੀ ਆ। ਜਿਹੜੀ Sonam ਰਘੂਵੰਸ਼ੀ ਆ, ਇਹ ਕਹਿੰਦੀ ਜੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ। ਹੁਣ ਇਹਦੇ ਖਿਲਰੇ ਹੋਏ ਵਾਲਾਂ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ। ਹੁਣ ਪੁਲਿਸ ਆ ਜਿਹੜੀ ਇਹਨੂੰ ਸਿੱਧਾ ਵੀ ਕਰੂਗੀ, ਇਹਨੂੰ ਕਰਨਾ ਵੀ ਚਾਹੀਦਾ ਇਹਨੂੰ। ਜਿਹੜੇ ਕਾਤਲ ਨੇ ਉਹਨਾਂ ਦੇ ਬਾਰੇ ਵੀ ਪੁਲਿਸ ਸੋਚੂਗੀ ਆਪੇ। ਪਰ ਇਹ ਉਹ ਔਰਤ ਆ ਜਿਹਨੇ ਪਹਾੜੀ ਦੇ ਉੱਤੇ ਘਰ ਵਾਲੇ ਨੂੰ, ਰਾਜਾ ਰਘੂਵੰਸ਼ੀ ਨੂੰ ਲਿਜਾ ਕੇ ਇਹ ਗੱਲ ਕਹੀ ਕਿ ਮਾਰੋ ਇਹਨੂੰ, ਹੁਣੇ ਮਾਰੋ, ਤੁਹਾਨੂੰ ਵੀਹ ਲੱਖ ਰੁਪਇਆ ਦੇਵਾਂਗੀ। ਜਿਹੜੇ ਕਾਤਲ ਆ ਉਹ ਇੱਕ ਵੇਲੇ ਠਠੰਬਰ ਜੇ ਗਏ ਸੀ, ਬੰਦੇ ਦਾ ਨਹੀਂ ਕਈ ਵਾਰੀ ਚਿੱਤ ਕਰਦਾ ਹੁੰਦਾ, ਬੰਦਾ ਕਹਿੰਦਾ ਮੈਂ ਕਿਉਂ ਮਾਰਾਂ, ਕਹਿੰਦੀ ਵੀਹ ਲੱਖ ਰੁਪਇਆ ਦੇਵਾਂਗੀ, ਮਸਾਂ ਮੌਕਾ ਮਿਲਿਆ, ਮਾਰੋ ਇਹਨੂੰ, ਮੇਰੇ ਸਾਹਮਣੇ ਮਾਰੋ। ਕਿੰਨੀਆਂ ਜ਼ਹਿਰੀ ਇਹ ਔਰਤਾਂ ਤੇ ਕਿੰਨੇ ਜ਼ਹਿਰੀ ਉਹ ਲੋਕ ਆ ਜਿਹੜੇ ਕਿ ਦੂਜੇ ਨੂੰ ਮਾਰਨ ਦਾ ਕੰਮ ਸੋਚਦੇ ਆ। ਇਹੋ ਜਿਹੀਆਂ ਗੱਲਾਂ ਸੋਚ ਕੇ ਵੀ ਐਂ ਲੱਗਦਾ ਵੀ ਯਾਰ ਮੈਂ ਆਹ ਗੱਲ ਕਿਹੜੀ ਸੋਚੀ ਜਾਂਦਾ, ਪਰ ਇਹ ਕਰਕੇ ਵੀ ਨਹੀਂ ਸੋਚਦੇ, ਇਹ ਕਰਕੇ ਵੀ ਇਉਂ ਰਹਿੰਦੇ ਵੀ ਜਿਵੇਂ ਕੋਈ ਬਹੁਤ ਵੱਡਾ ਮਹਾਨ ਕੰਮ ਕਰਤਾ ਹੁੰਦਾ। ਇਹੋ ਜਿਹੇ ਲੋਕ ਭਾਰਤ ਦੇ ਵਿੱਚ ਕਰਦੇ ਕੀ ਆ? ਇਹੋ ਜਿਹੇ ਲੋਕ ਭਾਰਤ ਦੇ ਵਿੱਚ ਪੈਦਾ ਕਿਉਂ ਹੋਏ? ਭਾਰਤ ਦੇ ਵਿੱਚ ਕਦੇ ਖਬਰ ਆਉਂਦੀ ਜੀ ਕਿ ਫਲਾਣੀ ਥਾਂ ਦੇ ਉੱਤੇ ਤਿੰਨ ਬੱਚਿਆਂ ਦੀ ਮਾਂ ਜਿਹੜੀ ਪ੍ਰੇਮੀ ਦੇ ਨਾਲ ਭੱਜ ਗਈ, ਕਦੇ ਖਬਰ ਆਉਂਦੀ ਹੈ ਜੀ ਕਿ ਦੋ ਬੱਚਿਆਂ ਦਾ ਬਾਪ ਆ ਜਿਹੜਾ ਉਹ ਫਲਾਣੀ ਨੂੰ ਲੈ ਕੇ, ਸਾਲੀ ਨੂੰ ਲੈ ਕੇ ਭੱਜ ਗਿਆ। ਪਿੱਛੇ ਜੇ ਖਬਰਾਂ ਕੈਸੀਆਂ ਆਈਆਂ, ਸੱਸ ਆ ਜਿਹੜੀ ਉਹ ਹੋਣ ਵਾਲੇ ਜਵਾਈ ਦੇ ਨਾਲ ਫਰਾਰ ਹੋ ਜਾਂਦੀ ਹੈ। ਭਾਰਤ ਦੇ ਵਿੱਚ ਤਾਂ ਆਪਾਂ ਕਹਿੰਦੇ ਵੀ ਸੱਭਿਆਚਾਰਕ ਗੱਲਾਂ ਬਾਤਾਂ, ਸਾਡੀ ਸੰਸਕ੍ਰਿਤੀ ਬਹੁਤ ਮਜ਼ਬੂਤ ਹੈ, ਇੱਥੇ ਤਾਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਹੀਂ, ਪਰ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋ ਰਿਹਾ। ਹਾਲੇ ਪਤਾ ਨਹੀਂ ਅਸੀਂ ਕੀ ਕੀ ਕੁਝ ਹੋਰ ਸੁਣਨਾ, ਪਤਾ ਨਹੀਂ ਕੀ ਕੀ ਕੁਝ ਹੋਰ ਦੇਖਣਾ। ਜਦੋਂ ਅਸੀਂ ਕਿਸੇ ਨੂੰ ਇਹ ਗੱਲ ਕਹਿੰਦੇ ਨੇ ਵੀ ਤੇਰਾ ਆਹ ਕੰਮ ਗਲਤ, ਅਗਲਾ ਕਹਿੰਦਾ ਮੇਰਾ ਅਧਿਕਾਰ ਆ, ਮੇਰਾ ਰਾਈਟ ਆ, ਮੈਨੂੰ ਚੰਗਾ ਲੱਗਦਾ, ਮੈਂ ਤਾਂ ਇਹ ਕਰਦਾ। ਰਾਈਟ ਤੁਹਾਡਾ ਇਕੱਲਾ ਕਿਸੇ ਮਰਦ ਦੇ ਨਾਲ ਜਾਂ ਔਰਤ ਦੇ ਨਾਲ ਸੰਬੰਧਾਂ ਦੇ ਵਿੱਚ ਹੀ ਰਹਿ ਗਿਆ, ਉਹਦੇ ਤੁਹਾਡੇ ਸਮਾਜ ਦੇ ਪ੍ਰਤੀ ਫਰਜ਼ ਨਹੀਂ ਹੈਗੇ। ਉਦਾਂ ਤੁਸੀਂ ਕਿੰਨੇ ਕੁ ਫਰਜ਼ ਨਿਭਾਉਂਦੇ ਆ?
ਇਹ ਜਿਹੜੀਆਂ ਖਬਰਾਂ ਨੇ ਇਹ ਇੱਕ ਦੂਜੇ ਦੇ ਉੱਤੇ ਬੇਭਰੋਸਗੀ ਪੈਦਾ ਕਰਦੀਆਂ। ਵੇਖਣ ਵਾਲੇ, ਪੜ੍ਹਨ ਵਾਲੇ ਵੀ ਸੋਚਦੇ ਵੀ ਪਤਾ ਨਹੀਂ ਕੀ ਤੋਂ ਕੀ ਬਣ ਜਾਣਾ ਆਉਂਦੇ ਸਮੇਂ ਦੇ ਵਿੱਚ। ਨੀਲੇ ਡਰਮ ਦੇ ਉੱਤੇ ਚੁਟਕਲੇ ਬਣ ਗਏ ਆ। ਨੀਲਾ ਡਰਮ ਵੇਖ ਕੇ ਬੰਦਾ ਇਹ ਗੱਲ ਕਹਿੰਦਾ ਜੀ ਕਿ ਮੈਂ ਤਾਂ ਇਹਨੂੰ ਹੁਣੇ ਘਰੋਂ ਬਾਹਰ ਕੱਢ ਦਿਆਂ। ਚੁਟਕਲੇ ਬਣ ਗਏ ਨਾ, ਮਨ ਦੇ ਵਿੱਚ ਗੱਲ ਬੈਠ ਗਈ ਵੀ ਭਾਈ ਪਤਾ ਨਹੀਂ ਕੀ ਹੋ ਜਾਣਾ। ਉਵੇਂ ਹੀ ਆਉਂਦੇ ਸਮੇਂ ਦੇ ਵਿੱਚ ਹਨੀਮੂਨ ਦੇ ਉੱਤੇ ਜਾਣ ਵਾਲੀਆਂ ਗੱਲਾਂ ਵੀ ਇਹੋ ਜਿਹੀਆਂ ਚੁਟਕਲਿਆਂ ਦੇ ਰੂਪ ਦੇ ਵਿੱਚ ਬਣਨਗੀਆਂ, ਕਿਉਂਕਿ ਦੂਜੇ ਲਈ ਚੁਟਕਲਾ ਹੁੰਦਾ, ਕਿਸੇ ਦੇ ਘਰ ਦੇ ਵਿੱਚ ਸੱਥਰ ਵਿਛ ਜਾਂਦਾ ਹੁੰਦਾ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਕਿ ਭਾਰਤ ਵਰਗੇ ਉਸ ਦੇਸ਼ ਦੇ ਵਿੱਚ ਜਿੱਥੇ ਕਿ ਅਸੀਂ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰਦੇ ਥੱਕਦੇ ਨਹੀਂ, ਜਿੱਥੇ ਕਿ ਅਸੀਂ ਇਹ ਗੱਲ ਕਹਿੰਦੇ ਜੀ ਕਿ ਇੱਦਾਂ ਤਾਂ ਹੋ ਹੀ ਨਹੀਂ ਸਕਦਾ, ਜਿੱਥੇ ਅਸੀਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਬਹੁਤ ਸੱਭਿਅਕ ਲੋਕ ਹਾਂ, ਅਸੀਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਦੂਜੇ ਦੇ ਦਰਦ ਨੂੰ ਆਪਣਾ ਦਰਦ ਸਮਝਣ ਵਾਲੇ ਹਾਂ, ਅਸੀਂ ਤਾਂ ਜੀ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ, ਉੱਥੇ ਭਾਈ ਬੰਦੇ ਨੂੰ ਮਰਵਾਉਣ ਲੱਗੇ ਲੋਕ ਆਹ ਕੁਝ ਕਰਦੇ ਆ। ਪੰਜ ਦਿਨ ਦੇ ਵਿੱਚ ਜਿਹੜੀ ਔਰਤ ਆਪਦੇ ਇਸ਼ਕ ਦੀ ਖਾਤਰ ਘਰ ਵਾਲੇ ਨੂੰ ਮਰਾਉਣ ਦੀ ਯੋਜਨਾ ਬਣਾ ਸਕਦੀ ਹੈ, ਤੇ ਮੈਂ ਜਿਵੇਂ ਪਹਿਲਾਂ ਗੱਲ ਕਹੀ ਸੀ, ਇਹ ਔਰਤ ਇੰਨੀ ਚਲਾਕ ਆ, ਇਹਨੇ ਆਪਦੇ ਪ੍ਰੇਮੀ ਨੂੰ ਕਿਹਾ ਸੀ ਕਿ ਤੂੰ ਮੇਰਾ ਸਾਥ ਦੇਈ ਚੱਲ, ਮੈਂ ਇਹਦੇ ਨਾਲ ਕੋਈ ਸੰਬੰਧ ਨਹੀਂ ਬਣਾਉਂਦੀ। ਇਹਨੇ ਘਰ ਵਾਲੇ ਨੂੰ ਇਹ ਗੱਲ ਕਹੀ ਸੀ ਇਸ ਔਰਤ ਨੇ ਕਿ ਮੈਂ ਕਮਾਖਿਆ ਦੇਵੀ ਮੰਦਿਰ ਦੇ ਵਿੱਚ ਸੁੱਖ ਸੁੱਖੀ ਆ, ਜਦੋਂ ਆਪਾਂ ਇਕੱਠੇ ਜਾ ਕੇ ਉੱਥੇ ਮੱਥਾ ਟੇਕਾਂਗੇ ਉਸ ਤੋਂ ਬਾਅਦ ਫਿਰ ਆਪਾਂ ਮੀਆਂ ਬੀਵੀ ਦੇ ਤੌਰ ਦੇ ਉੱਤੇ ਵਿਚਰਨਾ ਸ਼ੁਰੂ ਕਰਾਂਗੇ, ਉਨੀ ਦੇਰ ਤੱਕ ਆਪਾਂ ਆਪਦੇ ਵਿੱਚ ਕੋਈ ਸੰਬੰਧ ਨਹੀਂ ਬਣਾਵਾਂਗੇ। ਉਹ ਬੰਦਾ ਸ਼ਰੀਫ ਸੀ, ਮੰਨ ਗਿਆ। ਪਰ ਕਹਾਣੀ ਪਿੱਛੇ ਕੀ ਆ ਵੀ ਮੈਂ ਉਹਨੂੰ ਮਰਵਾ ਦੂੰਗੀ, ਤੂੰ ਮੇਰਾ ਸਾਥ ਦੇ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਪੈਸਿਆਂ ਦੀ ਕਮੀ ਕੋਈ ਨਹੀਂ, ਫਿਰ ਮੈਂ ਤੇਰੀ ਹੋ ਕੇ ਰਹੂੰਗੀ। ਜਿਹੜੀ ਇਹਦੀ ਨਹੀਂ ਸਕੀ, ਸਕੀ ਉਹ ਉਹਦੀ ਵੀ ਨਹੀਂ। ਜੇ ਮੈਂ ਤਸਵੀਰਾਂ ਦੇਖਾਂ ਵਿਸ਼ਾਲ ਦੀਆਂ, ਆ ਜਿਹੜਾ ਰਾਜ ਹੈਗਾ ਕੁਸ਼ਵਾਹਾ ਤੇ ਬਾਕੀ ਜਿਹੜੇ ਕਾਤਲ ਆ, ਇਹਨਾਂ ਦੀਆਂ ਤਸਵੀਰਾਂ ਦੇਖ ਕੇ, ਇਹਨਾਂ ਦੇ ਮੂੰਹ ਦੇਖ ਕੇ ਦੁੱਖ ਹੁੰਦਾ ਵੀ ਭਾਈ ਆਹ ਬੰਦੇ ਆ, ਇਹੋ ਜਿਹੇ ਬੰਦੇ ਵੀ ਹੁੰਦੇ ਆ। ਇਸ ਬੰਦੇ ਦੀ ਖਾਤਰ ਇਹਨੇ ਆਪਦਾ ਹੀਰੇ ਵਰਗਾ ਬੰਦਾ ਮਾਰਤਾ। ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਬੰਦਾ ਔਰਤ ਦਾ ਕਤਲ ਕਰੇ ਜਾਂ ਕਰਵਾਵੇ, ਔਰਤ ਬੰਦੇ ਦਾ ਕਤਲ ਕਰੇ ਜਾਂ ਕਰਵਾਵੇ, ਦੋਵੇਂ ਗੱਲਾਂ ਗਲਤ ਆ। ਮਨੁੱਖ ਮਨੁੱਖ ਨੂੰ ਮਾਰੇ, ਇਹ ਗੱਲ ਗਲਤ ਆ। ਮੈਂ ਫਿਰ ਇਹ ਗੱਲ ਕਹਿਣਾ, ਮਰਨਾ ਮਾਰਨਾ ਮਸਲੇ ਦਾ ਹੱਲ ਨਹੀਂ, ਅੱਡ ਹੋ ਕੇ ਜ਼ਿੰਦਗੀ ਜਿਉਣ ਦੀ ਜਾਂਚ ਹੋਣੀ ਚਾਹੀਦੀ ਆ, ਸਿੱਖਣਾ ਚਾਹੀਦਾ। ਇਕੱਠੇ ਵੀ ਰਹਿਣਾ ਤੇ ਮਰਨਾ ਵੀ ਆ, ਹਰ ਰੋਜ਼ ਮਰਨਾ ਬਹੁਤ ਮਾੜੀ ਗੱਲ ਆ, ਤੇ ਕਿਸੇ ਨੂੰ ਮਾਰ ਦੇਣਾ ਸਰੀਰਕ ਤੌਰ ਦੇ ਉੱਤੇ ਇਹ ਉਸ ਤੋਂ ਵੀ ਮਾੜੀ ਗੱਲ ਆ। ਲੱਭ ਲਓ ਹੁਣ ਪਿਆਰ, ਬੈਠੋ ਜੇਲ੍ਹਾਂ ਦੇ ਵਿੱਚ, ਸਾਰਾ ਟੱਬਰ ਰੋਲਤਾ, ਮੁੰਡੇ ਵਾਲਾ ਵੀ ਕੁੜੀ ਵਾਲਾ ਵੀ। ਕਰਤੂਤਾਂ ਦੇਖੋ, ਕਰਤੂਤਾਂ ਇਹੋ ਜਿਹੀਆਂ ਔਰਤਾਂ ਦੀਆਂ ਜਿਹੜੀਆਂ ਇਹੋ ਜਿਹੇ ਚੰਦ ਚਾੜ੍ਹ ਦਿੰਦੀਆਂ।